ਉਹਨਾਂ ਦੀ ਚੀਕਾਂ ਦੀ ਆਵਾਜ਼ ਸੁਣਾਈ ਦਿੱਤੀ, ਅਸੀਂ ਬਾਹਰ ਨਿਕਲੇ ਤੇ ਛੋਟੀ ਜੀ ਕੁੜੀ ਹੈ ਸਾਡੇ ਪਿੰਡ ਦੀ, ਗਲੀ 'ਚ ਜਾ ਰਹੀ ਸੀ। ਇਹ ਬੰਦਾ ਉਹਦੇ ਨਾਲ ਜ਼ਬਰਦਸਤੀ ਧੱਕਾ ਕਰ ਰਿਹਾ ਸੀ।
ਯੂਪੀ ਦੇ ਭਾਈ।
ਅੱਛਾ, ਯੂਪੀ। ਇੱਥੇ ਕੀ ਕਰਨ ਆਏ ਸੀ?
ਭਾਈ ਮੈਂ ਨਸ਼ਾ ਕੀਤਾ ਤਾਂ ਕਰਕੇ।
ਨਸ਼ਾ ਕਿਹੜਾ ਕੀਤਾ ਸੀ?
ਦਾਰੂ।
ਦਾਰੂ ਪੀਤੀ ਹੈ। ਇੱਕ ਪਾਸੋਂ ਤੁਸੀਂ ਅਹ, ਕੱਪੜੇ ਝੋਲੇ ਉਹ ਪਾਏ ਹੋਏ ਆ, nihang ਸਿੰਘ ਪਾਇਆ ਹੋਇਆ ਤੁਸੀਂ, ਤੇ ਇੱਕ ਪਾਸੋਂ ਤੁਸੀਂ ਕਹਿੰਦੇ ਹੋ ਮੈਂ ਦਾਰੂ ਪੀਤੀ ਪਈ ਹੈ। ਇਹ ਕਿਹੜੇ ਕੰਮ ਕੀਤੇ? ਕੀ ਸਹੀ ਕੀਤੇ ਸੀ?
ਭਾਈ ਗਲਤੀ ਹੋ ਗਈ।
ਕੀ ਕੰਮ ਕੀ ਕੀਤੇ ਸੀ?
ਤੋਂ ਮਾਫੀ।
ਕੀਤਾ ਕੀ ਸੀ?
ਕੀ ਕੀਤਾ ਕੀ ਸੀ?
ਭਾਈ ਛੇੜਛਾੜ ਹੋਈ।
ਅੱਛਾ, ਹੋਰ ਕੀ ਕੀਤਾ?
ਨਹੀਂ, ਆ ਕਿੱਥੋਂ ਰਹੇ ਸੀ ਹੁਣ ਤੁਸੀਂ?
ਅੰਮ੍ਰਿਤਸਰ ਤੋਂ ਆਇਆ।
ਅੰਮ੍ਰਿਤਸਰ ਕਿੱਥੋਂ ਆ ਰਹੇ ਸੀ? ਤੇ ਇੱਥੇ ਕੀ ਕਰਦਾ ਸੀ? ਕਿੱਥੇ ਸੇਵਾ ਕਰਨ ਆਇਆ ਸੀ? ਦਰਬਾਰ ਸਾਹਿਬ ਸੇਵਾ ਕਰਨ ਆਇਆ ਸੀ। ਉਸ ਤੋਂ ਬਾਅਦ ਕੀ ਕਰ ਲਿਆ ਹੈ?
ਸ਼ਰਾਬ ਪੀ ਆ ਕੇ ਸ਼ਰਾਬ ਪੀ ਲਈ ਭਾਈ।
ਸ਼ਰਾਬ ਪੀ ਲਈ, ਫੇਰ ਕੁੜੀ ਛੇੜ ਦਿੱਤੀ। ਹਾਂ।
ਨਹੀਂ, ਕੁੜੀ ਦੇ ਨਾਲ ਕਿਹਦੇ ਨਾਲ ਜੱਫੀ ਪਾ ਰਿਹਾ ਸੀ?
ਉਹ ਵੀਰ ਜੀ, ਆਪਾਂ ਕਿਸੇ ਪੁਲਿਸ ਪ੍ਰਸ਼ਾਸਨ ਨੂੰ ਫੋਨ ਕੀਤਾ?
ਭਾਜੀ ਅਸੀਂ ਮੀਡੀਆ ਤੋਂ ਭਾਜੀ ਅਸੀਂ ਮੀਡੀਆ ਤੋਂ ਆਏ ਆ।
ਤਾਂ ਹੱਲੇ ਤੱਕ ਪ੍ਰਸ਼ਾਸਨ ਨਹੀਂ ਪੁੱਜਾ।
ਭਾਜੀ, ਕਿਹਨਾਂ ਵੱਲੋਂ ਫੋਨ ਕੀਤਾ ਗਿਆ? ਇੱਕ ਵਿਅਕਤੀ ਨੇ ਨਸ਼ਾ ਕਰਕੇ ਤੇ ਦੱਸਿਆ ਜਾ ਰਿਹਾ, ਵਿਅਕਤੀ ਵੱਲੋਂ ਦੱਸਿਆ ਜਾ ਰਿਹਾ ਕਿ ਉਹ ਲੜਕੀ ਨੂੰ ਛੇੜ ਰਿਹਾ ਸੀ। ਤੇ ਸਾਰਾ ਦੇਖ
ਜ਼ਬਰਦਸਤੀ ਕਰਨ।
ਕੀ ਕੀ ਹੈਗਾ?
ਦੋਸਤੋ, ਜਿਹੜਾ ਦੱਸਿਆ ਜਾ ਰਿਹਾ ਕਿ ਦਾਰੂ ਪੀਤੀ ਹੋਈ ਹੈ।
ਆਂਦਾ ਮੋਰੇ ਆਓ, ਸਾਹਮਣੇ ਇੱਥੇ ਆ ਜਾ ਅੰਦਰ।
ਯੂਪੀ ਦੇ ਭਾਈ।
ਅੱਛਾ, ਯੂਪੀ। ਇੱਥੇ ਕੀ ਕਰਨ ਆਏ ਸੀ?
ਭਾਈ ਮੈਂ ਨਸ਼ਾ ਕੀਤਾ ਤਾਂ ਕਰਕੇ।
ਨਸ਼ਾ ਕਿਹੜਾ ਕੀਤਾ ਸੀ?
ਦਾਰੂ ਪੀਤੀ।
ਦਾਰੂ ਪੀਤੀ ਹੈ। ਇੱਕ ਪਾਸੋਂ ਤੁਸੀਂ ਅਹ, ਕੱਪੜੇ ਝੋਲੇ ਉਹ ਪਾਏ ਹੋਏ ਆ, nihang ਸਿੰਘ ਪਾਇਆ ਹੋਇਆ ਤੁਸੀਂ, ਤੇ ਇੱਕ ਪਾਸੋਂ ਤੁਸੀਂ ਕਹਿੰਦੇ ਹੋ ਮੈਂ ਦਾਰੂ ਪੀਤੀ ਪਈ ਹੈ। ਇਹ ਕਿਹੜੇ ਕੰਮ ਕੀਤੇ? ਕੀ ਸਹੀ ਕੀਤੇ ਸੀ?
ਭਾਈ ਗਲਤੀ ਹੋ ਗਈ।
ਕੀ ਕੰਮ ਕੀ ਕੀਤੇ ਸੀ?
ਤੋਂ ਮਾਫੀ।
ਕੀਤਾ ਕੀ ਸੀ?
ਕੀ ਕੀਤਾ ਕੀ ਸੀ?
ਭਾਈ ਛੇੜਛਾੜ ਹੋਈ।
ਅੱਛਾ, ਹੋਰ ਕੀ ਕੀਤਾ?
ਨਹੀਂ, ਆ ਕਿੱਥੋਂ ਰਹੇ ਸੀ ਹੁਣ ਤੁਸੀਂ?
ਅੰਮ੍ਰਿਤਸਰ ਤੋਂ ਆਇਆ।
ਅੰਮ੍ਰਿਤਸਰ ਕਿੱਥੋਂ ਆ ਰਹੇ ਸੀ?
ਦੇਖ ਸਕਦੇ ਹੋ ਤਸਵੀਰਾਂ ਲਗਾਤਾਰ ਸਾਂਝੇ ਕਰ ਰਹੇ ਜਲੰਧਰ ਦੇ ਪਿੰਡ। ਕਿਹੜੇ ਸ਼ਹਿਰ ਦੇ ਰਹਿਣ ਵਾਲੇ ਹੋ?
ਯੂਪੀ ਦੇ।
ਯੂਪੀ ਦੇ ਰਹਿਣ ਵਾਲੇ ਹੋ। ਕਿੰਨੇ ਸਾਲ ਦੀ ਕੁੜੀ ਨਾਲ ਤੁਸੀਂ ਛੇੜਖਾਨੀ ਕੀਤੀ?
ਭਾਈ ਮੈਨੂੰ ਨਹੀਂ ਪਤਾ, ਮੈਂ ਨਸ਼ੇ 'ਚ
ਤੇ ਪਤਾ ਨਹੀਂ ਹੈ ਤੇ ਤੁਸੀਂ ਚ- ਕੁੜੀ ਨਾਲ ਛੇੜਖਾਨੀ ਕਰਤੀ।
ਯਾਰ ਉਹਦੇ ਫੜਿਆ ਸੀ।
ਗੁਰਚਰਨ।
ਘਰ ਦੇ ਸਾਹਮਣੇ ਭਾਜੀ, ਸਾਹਮਣੇ ਵਾਕਿਆ ਹੋਇਆ, ਅਸੀਂ ਬੰਦਾ
ਭਾਈ ਨਸ਼ਾ ਕਰ
ਲੜਕੀ ਨਾਲ ਕੀ ਕੀਤਾ ਤੁਸੀਂ?
ਭਾਈ ਛੇੜਛਾੜ ਹੋ ਗਈ, ਮੈਂ ਮਾਫੀ
ਉਹਨਾਂ ਨੇ ਫੜਿਆ ਪਹਿਲਾਂ।
ਛੇੜਛਾੜ ਹੋ ਗਈ, ਮੇਰੇ ਤੋਂ ਮਾਫੀ।
ਉਹਦੇ ਪਿੱਛੇ ਜਦੋਂ ਇਹ ਗਏ ਆ, ਉਦੋਂ ਇਹਨਾਂ ਫੜ ਕੇ
ਭਾਈ ਮੈਨੂੰ ਪਤਾ ਨੀ ਲੱਗਾ ਕੀ ਹੋਇਆ।
ਹੋ ਚੁੱਕੇ ਆ, ਸਾਨੂੰ ਫੋਨ ਕੀਤੇ ਨੂੰ ਤਿੰਨ ਘੰਟੇ ਹੋ ਗਏ।
ਤੁਹਾਡਾ ਜਿਹੜਾ
ਮੈਂ ਬੜੀ ਪਿੱਛੋਂ ਮੁੜ ਕੇ ਆਇਆ, ਮੈਂ ਕਿਹਾ ਹਾਲ ਤੱਕ ਲੈ ਗਏ ਹੋਣੇ ਆ, ਮੈਂ ਦੇਖਣ ਆਇਆ ਦੁਬਾਰਾ।
ਬੱਚੇ ਦੇ ਪਰਿਵਾਰ ਵੱਲੋਂ।
ਅੱਛਾ।
ਕਿੱਥੇ ਆਏ ਤੁਸੀਂ? ਅਹ, ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਯੂਪੀ ਦੇ।
ਨਹੀਂ, ਗਲਤੀ ਮੰਨਦੇ ਹੋ ਆਪਣੀ? ਇੱਥੇ ਕਿੱਦਾਂ ਪਹੁੰਚੇ?
ਦਰਬਾਰ ਸਾਹਿਬ।
ਦਰਬਾਰ ਸਾਹਿਬ ਆਏ ਸੀ? ਕੀ ਕਰਨ ਆਏ ਸੀ?
ਸੇਵਾ ਕਰਨ ਗਿਆ।
ਬੰਦਾ ਤੇ ਇੱਥੇ ਕਿੱਦਾਂ ਦਾਰੂ ਪੀਤੀ ਗਈ ਤੁਹਾਡੇ ਵੱਲੋਂ?
ਭਾਈ ਡਰਿੰਕਿੰਗ ਹੋਈ ਮੇਰੇ ਕੋਲ।
ਤਸਵੀਰਾਂ ਇਸ ਵੇਲੇ ਦੇਖ ਸਕਦੇ ਹੋ ਕਿ ਲਖਨਊ ਤੋਂ ਜਿਹੜਾ ਵਿਅਕਤੀ ਆਇਆ ਤੇ ਇੱਥੇ ਫੜਿਆ ਗਿਆ।
ਜਿਹੜਾ ਤੁਸੀਂ nihang ਬਾਣਾ ਪਾਇਆ
ਜਲੰਧਰ ਦੀਆਂ ਤਸਵੀਰਾਂ ਨੇ ਵੱਡੀਆਂ, ਜਿੱਥੇ ਕਿ ਦੇਖ ਸਕਦੇ ਹੋ ਕਿ ਜਿਹੜਾ ਲਖਨਊ ਤੋਂ ਬੰਦਾ ਆ ਕੇ ਇੱਥੇ ਫੜ ਲਿਆ ਪਿੰਡ ਵਾਲਿਆਂ ਨੇ।
ਇਹ ਬਚਪਨ ਬਚਪਨ ਤੋਂ
ਗੱਲਬਾਤ ਕਰਾਂਗੇ। ਬਾਬਾ ਜੀ, ਕਿੱਥੋਂ ਆਏ ਹੋ?
ਇਹ ਨਿਹੰਗੋ
ਬਾਬਾ ਜੀ, ਕੀ ਗੱਲ ਹੋਈ ਜੀ?
ਬਚਪਨ ਤੋਂ ਬਚਪਨ ਤੋਂ ਨਿਹੰਗ।
ਤੇ ਜਿਹੜਾ ਬਾਣਾ ਪਾਇਆ, ਇਹ ਤਾਂ ਲੋਕਾਂ ਦੀ ਰੱਖਿਆ ਲਈ ਹੁੰਦਾ, ਪਰ ਤੁਸੀਂ ਤਾਂ ਗਲਤ ਕੰਮ ਕਰ ਰਹੇ ਹੋ।
ਬਾਬਾ ਜੀ, ਗੱਲ ਫੜਿਆ ਕਿਉਂ ਗਿਆ ਇਹਨਾਂ ਨੂੰ? ਕੀ ਗੱਲ?
ਪਹਿਲਾਂ ਦੂਜਾ ਬਾਣਾ ਪਾਇਆ।
ਕੁੜੀ ਨੂੰ ਪਿੱਛੋਂ ਫੜਨ ਲੱਗਾ ਸੀ ਏਦਾਂ ਇਹ।
ਨਹੀਂ ਤੇ ਫੇਰ ਤੁਹਾਨੂੰ ਪਤਾ ਹੀ ਲੱਗਾ। ਨਸ਼ਾ ਕਾਹਦਾ ਕੀਤਾ ਸੀ?
ਭਾਈ ਮੇਰਾ ਮੇਰਾ ਇਹਨਾਂ
ਨਸ਼ਾ ਕਾਹਦਾ ਕੀਤਾ ਸੀ? ਨਸ਼ਾ ਕਾਹਦਾ ਕੀਤਾ ਸੀਗਾ?
ਮੈਂ ਇੰਨਾ ਨਹੀਂ ਬੋਲ ਸਕਦਾ ਭਾਈ, ਮੈਂ ਦਿਮਾਗੀ ਤੌਰ ਤੇ ਸਹੀ ਨਹੀਂ।
ਭਾਈ, ਗਲਤੀ ਮੰਨਦੇ ਹੋ ਆਪਣੀ?
ਹਾਂਜੀ, ਗਲਤੀ ਪੂਰੀ ਮੰਨਦੇ ਭਾਈ।
ਪਿੱਛੇ ਫਿਰ ਰਹੇ ਆ ਤਾਂ ਨਾਲੇ ਦੇ ਦੋ ਹੋਰ ਆ ਕੱਲ ਪਰਸੋਂ ਦੇ।
ਬਲਜੀਤ ਜੀ, ਕੀ ਹੋਇਆ ਇੱਥੇ?
ਨਾਮ ਕੀ ਤੁਹਾਡਾ?
ਕੌਣ ਹੈ ਬੰਦਾ ਔਰ ਕਿੱਥੋਂ ਆਇਆ, ਕੀ ਕੀਤਾ ਇਹਨੇ?
ਸਾਰਾ
स्कूल से आ रही, ऑटो से उतरी, बाबा ने जबरदस्ती उसको पकड़ने का पकड़ रहा। उसके बाद वो बोली कि उसको सोचा कि रास्ता छोटा है तो बाबा थोड़ा से ऐसे टच हो गया हुए, फिर बाह पकड़ने दिया तो मेरी कुड़ी ने दुपट्टा छोड़ के खंती में कूद गई। जब खंती में कूद गई तो उसका जान बचा। किसी ने देख रहा ये लड़की का नहीं नहीं छेड़ रहा ये, वो दौड़ के आया, बाबा का दौड़ाया, कुड़ी के साथ में बाहर निकाल के किया, खड़ी किया। उसके बाद बाबा का दौड़ाया कि सारी पब्लिक जब तक इकट्ठा हो गई, तीन बजे की बात है। फिर बाबा को फड़ के अभी तक रखे हैं। पुलिस पुलिस को फोन किया गया, कोई पुलिस सुनवाई नहीं कर रही, कार्रवाई नहीं की।
अभी नहीं है, बताओ।
सारी पब्लिक फड़ के रखी है, पुलिस कुछ नहीं कर रही।
बच्ची कितने साल की?
चौदह पंद्रह सोलह साल की हो गई।
कहाँ से आ रही, कहाँ जा रही थी?
कॉलेज से आ रही, कॉलेज से आ रही।
घर जा रही।
School, college, college.
School में?
खालसा कॉलेज से आ रही थी, खालसा कॉलेज घर जा रही थी। स्कूल से घर आ रही थी।
स्कूल से घर आ रही तीन बजे।
तीन बजे?
तीन बजे।
तो इसके साथ कोई और भी था या अकेला ही था बंदा?
ये अकेला था।
और अ, इसने नशा नशा किया हुआ है?
ये नशा का ये नशा किया, ये नशा करके बाबा ने पहले आज से साथ में जा रहा, उसको जप्पी पाने का कोशिश किया।
तो आपके बच्चे अब सुरक्षित है?
हाँ, सारी पब्लिक ने पकड़ लिया, मेरी कुड़ी ने सुरक्षित है। बस इसको कड़ी से कड़ी सजा देने जाए ऐसे बाबा का, इसको कड़ी से कड़ी सजा देने जाए। जहाँ पे ऐसे बाबा मिले उनको बाबा के नाम पर धिक्कार करा जाए, बाबा के नाम पर।
ਅਚਾਨਕ ਆਵਾਜ਼ ਸੁਣਾਈ ਦਿੱਤੀ ਚੀਕਾਂ ਦੀ। ਉਹ ਲੇਡੀਜ਼ ਖੜੇ ਆ ਸਾਡੇ, ਮੇਰੇ ਵਾਈਫ ਖੜੀ ਆ, ਨਾਲ ਲੇਡੀਜ਼ ਖੜੀ ਆ, ਉਹਨਾਂ ਦੀ ਚੀਕਾਂ ਦੀ ਆਵਾਜ਼ ਸੁਣਾਈ ਦਿੱਤੀ। ਅਸੀਂ ਬਾਹਰ ਨਿਕਲੇ ਤੇ ਛੋਟੀ ਜੀ ਕੁੜੀ ਹੈ ਸਾਡੇ ਪਿੰਡ ਦੀ, ਗਲੀ 'ਚ ਜਾ ਰਹੀ ਸੀ। ਇਹ ਬੰਦਾ ਉਹਦੇ ਨਾਲ ਜ਼ਬਰਦਸਤੀ ਧੱਕਾ ਕਰ ਰਿਹਾ ਸੀ। ਉਹਨੇ ਕੁੜੀ ਨੇ ਚੀਕ ਮਾਰੀ, ਫਿਰ ਸਾਰਾ ਮਹੱਲਾ ਬਾਹਰ ਨਿਕਲਿਆ। ਉਹਨਾਂ ਨੇ ਦੱਸਿਆ ਵੀ ਏਦਾਂ ਕਰਕੇ ਮੇਰੇ ਨਾਲ ਜ਼ਬਰਦਸਤੀ ਕਰ। ਹਾਂਜੀ।
ਕਿਹੜੀ ਜਗ੍ਹਾ ਸੀ?
ਸੇਖੇ ਪਿੰਡ, ਆ ਗਲੀ ਸਾਹਮਣੇ ਨਾਲ ਹੀ ਕੋਈ।
ਇੱਥੇ ਕੀ ਖਾਲੀ ਪਲਾਟ ਹੈ, ਕੀ ਸੀਗਾ?
ਨਹੀਂ, ਗਲੀ ਹੈ ਜੀ, ਵੈਸੇ ਰੋਡ ਹੈ। ਬੰਦਾ ਬੱਚੀ ਰੋ ਰੋਜ਼ ਜਾਂਦੀ ਹੈ, ਉਹ ਸਕੂਲੇ ਪੜ੍ਹਦੀ ਹੈ, ਉਹ ਰੋਜ਼ ਜਾਂਦੀ ਗਲੀ ਦੇ ਵਿੱਚੋਂ ਕੱਲੀ ਕੋਈ। ਹਾਂਜੀ।
ਤੇ ਨਹੀਂ, ਇਹ ਕੱਲੀ ਜਾ ਰਹੀ ਸੀ ਲੜਕੀ?
ਕੱਲੀ ਜਾ ਰਹੀ ਸੀ। ਇਹ ਬੱਚੇ ਇਹ ਬੰਦੇ ਨੇ ਉਹਨੂੰ ਪਿੱਛੋਂ ਦੀ ਇਦਾਂ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ, ਫਿਰ ਉਹਨੇ ਰੌਲਾ ਪਾਇਆ, ਫਿਰ ਸਾਰੇ ਇਕੱਠੇ ਹੋਏ, ਅਸੀਂ ਆਏ। ਮੈਂ ਪੁੱਛਿਆ ਤਾਂ ਕਹਿੰਦਾ ਮੈਂ ਕੁਛ ਨਹੀਂ ਕਰਦਾ, ਕੁਛ ਨਹੀਂ ਕਰਦਾ। ਜਦੋਂ ਇਹਨੂੰ ਮਾਰਿਆ ਕੁੱਟਿਆ ਗਿਆ, ਫਿਰ ਇਹਨੇ ਦੱਸਿਆ, ਕਹਿੰਦਾ ਹਾਂਜੀ ਮੈਂ ਫੜ ਲੂੰਗਾ ਸੀ, ਮੈਂ ਫੜ ਕੇ ਜ਼ਬਰਦਸਤੀ ਕਰਨ ਲੱਗਾ।
ਬੱਚੇ ਕਿੰਨੇ ਸਾਲ ਦੀ?
ਬੱਚੀ ਤਕਰੀਬਨ ਚੌਦਾਂ ਪੰਦਰਾਂ ਸਾਲ ਦੀ ਹੈ ਜੀ ਸਰ।
ਤੇ ਇਹ ਇਹਨੇ ਕੀ ਨਸ਼ਾ ਵਗੈਰਾ ਕੀਤਾ ਹੈ?
ਨਸ਼ਾ ਵਗੈਰਾ ਕੀਤਾ ਜੀ, ਇਹਦਾ ਦਾਰੂ ਵੀ ਪੀਤੀ ਆ, ਹੋਰ ਵੀ ਕੁਛ ਖਾਧਾ।
ਨਿਹੰਗ ਸਿੰਘ ਨੇ ਉਹਨਾਂ ਨੂੰ ਜਿਹੜਾ ਇੱਥੇ ਬਿਠਾਇਆ ਔਰ ਬਾਣਾ ਪਾਇਆ, ਪਰ ਪਿੰਡ ਵਾਲਿਆਂ ਨੇ ਉਹਨਾਂ ਨੂੰ ਜਿਹੜਾ ਇੱਥੇ ਫੜਿਆ ਹੋਇਆ।
ਹਾਂਜੀ। ਕੋਈ ਨਾ ਸਿੰਘ ਨੇ ਆਈਡੀ ਪ੍ਰੂਫ ਦੇਖੋ ਇਹਦਾ ਕੱਢ ਕੇ, ਮੈਂ ਜੇਲ੍ਹ ਤੋਂ ਆਈਡੀ ਪ੍ਰੂਫ ਕੱਢਿਆ। ਇਹ ਲਖਨਊ ਦਾ ਬੰਦਾ ਹੈ, ਠੀਕ ਹੈ, ਗੁਰਚਰਨ ਸਿੰਘ ਨਾਂ ਰੱਖੀ ਬੈਠਾ। ਕੋਈ ਲਖਨਊ ਇੱਥੋਂ ਦਾ ਨਹੀਂ ਹੈਗਾ ਜੀ, ਪੰਜਾਬ ਦਾ ਇਹ।
ਅੱਛਾ।
ਹਾਂਜੀ।
ਤੇ ਇਹ ਕਿੱਦਾਂ ਆਇਆ ਇੱਥੇ, ਕੁਝ ਦੱਸਿਆ ਇਹਨੇ ਕਿਵੇਂ ਪਹੁੰਚਿਆ ਇੱਥੇ?
ਕੁਛ ਨਹੀਂ ਦੱਸ ਰਿਹਾ ਜੀ ਇਹ। ਇਹਦੇ ਦੋ ਨੰਬਰ ਫੋਨ ਚੋਂ ਨਿਕਲੇ ਆ ਫੋਨ ਨੰਬਰ, ਅਸੀਂ ਉਹਨਾਂ ਨਾਲ ਵੀ ਕੰਟੈਕਟ ਕੀਤਾ ਹੈ। ਉਹ ਜਾਣਬੁੱਝ ਕੇ ਕਹਿ ਰਹੇ ਆ ਜੀ ਅਸੀਂ ਨਹੀਂ ਇਹਨੂੰ ਜਾਣਦੇ, ਅਸੀਂ ਨਹੀਂ ਜਾਣਦੇ। ਉਹ ਵੀ ਇਹਦੇ ਨਾਲ ਸੀ। ਪਰਸੋਂ ਤੋਂ ਫਿਰ ਰਹੇ ਆ ਤਿੰਨ ਜਾਣੇ ਇਹ ਗਲੀ 'ਚ।
ਤੇ ਬੱਚੀ ਤੁਹਾਡੇ ਆਪਣੇ ਘਰ ਦੀ?
ਬੱਚੇ ਸਾਡੇ ਗੁਆਂਢੀਆਂ ਦੀ ਹੋਈ।
ਕ੍ਰਿਸ਼ਨਾ ਦੇਵੀ।
ਅਹ ਕੀ ਹੋਇਆ ਆਂਟੀ ਤੇ ਇਹ ਕਿੱਥੇ ਹੋਇਆ?
ਇਹ ਇੱਥੇ ਸ਼ੇਖੇ ਪੁਲ ਤੇ ਬੇ- ਗੁੜੀਆ ਆ ਰਹੀ ਸੀਗੀ ਆਟੋ ਦੇ ਵਿੱਚ ਪੜ੍ਹ ਕੇ ਕਾਲਜ ਤੋਂ। ਉਹ ਇੱਥੇ ਉਤਰੀ ਤੇ ਉਹ ਜਾ ਰਹੀ ਸੀ, ਮਗਰ ਮਗਰ ਉਹ ਸਾਧ ਜਿਹਾ ਚਲੇ ਗਿਆ। ਉਹਨੇ ਕੁੜੀਆਂ ਨੇ ਕਿਹਾ ਵੀ ਬਾਬਾ ਜਾ ਕੇ ਪਿੱਛੇ ਹੋ ਜਾ ਜਾਂ ਅੱਗੇ ਹੋ ਜਾ। ਉਹ ਕਹਿੰਦਾ ਮੈਂ ਉਹ ਨਾਲ ਹੀ ਨਾਲ ਤੁਰੀ ਪਿਆ। ਉੱਥੇ ਜਾ ਕੇ ਉਹਦੀ ਏਦਾਂ ਚੁੰਨੀ ਖਿੱਚ ਲਈ, ਉਹਨੇ ਪਤਾ ਲੱਗ ਗਿਆ ਉਹਨੂੰ ਵੀ ਮੈਨੂੰ ਛੇੜਨ ਲੱਗਾ। ਉਹ ਨੱਠ ਕੇ ਨਾਲ ਦੇ ਘਰ ਵਾਲਿਆਂ ਨੇ ਚੱਲੀ, ਉਹਨਾਂ ਨੇ ਜਾ ਕੇ ਇਹਨੂੰ ਫੜਿਆ, ਉਹਨੇ ਰੋਲਾ ਪਾਇਆ, ਫੇਰ ਫੜਿਆ ਇਹਨੂੰ। ਇੱਥੇ ਕੋਈ ਸੇਫਟੀ ਨਹੀਂ ਹੈਗੀ ਕੋਈ। ਇੱਥੇ ਕੁੜੀਆਂ ਨੂੰ ਇੰਨਾ ਛੇੜਦੇ, ਕੁੜੀਆਂ ਦੀ ਇੱਥੇ ਕੋਈ ਸੇਫਟੀ ਨਹੀਂ ਹੈਗੀ।
ਬੰਦਾ ਕੌਣ ਹੈ, ਪਤਾ ਲੱਗਿਆ?
ਇਹ ਬੰਦਾ ਪਤਾ ਨਹੀਂ ਕੌਣ ਹੈ, ਬਾਹਰਲਾ ਹੀ ਆ ਕੋਈ।
ਇਹਨੇ ਨਿਹੰਗ ਬਾਣਾ ਪਾਇਆ ਹੋਇਆ।
ਹਾਂਜੀ, ਇਹਨੇ ਨਿਹੰਗ ਬਾਣੇ ਨੂੰ ਵੀ ਇਹਨਾਂ ਨੇ ਬਦਨਾਮ ਕੀਤਾ ਆ। ਇਹਨੇ ਸ਼ਰਾਬ ਪੀਤੀ, ਨਸ਼ਾ ਬਹੁਤ ਕੀਤਾ। ਇੱਥੇ ਕਿਸੇ ਜਨਾਨੀ ਦੀ ਕੋਈ ਸੇਫਟੀ ਨਹੀਂ। ਇੱਥੇ ਏਦਾਂ ਘੇਰ ਲੈਂਦੇ, ਦਿਨੇ ਇੱਥੇ ਵਾਰਦਾਤਾਂ ਹੁੰਦੀਆਂ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਦੋ ਢਾਈ ਵਜੇ ਦੀ ਘਟਨਾ ਹੈ।
ਤੇ ਪੁਲਿਸ ਨੂੰ ਇਨਫੋਰਮ ਕੀਤਾ?
ਪੁਲਿਸ ਨੂੰ ਉਦੋਂ ਦਾ ਇਹਨਾਂ ਦੋ ਢਾਈ ਵਜੇ ਦਾ ਫੋਨ ਕੀਤਾ, ਛੇ ਵੱਜ ਗਏ, ਹਲੇ ਤੱਕ ਕੋਈ ਨਹੀਂ ਆਇਆ।
ਬੰਦਿਆਂ ਨੂੰ ਉਦੋਂ ਟਾਈਮ ਤਾਂ ਲੱਗਦਾ ਹੀ ਆ ਸੈਂਟ ਸੋਲਜਰ।
ਕਹਿੰਦੇ ਦੋ ਵਜੇ ਦੀ ਵਾਰਦਾਤ ਇੱਥੇ ਹੋਈ ਸੀ, ਛੇ
ਸਾਨੂੰ ਤਾਂ ਦੋ ਵਜੇ ਦੇ ਨਹੀਂ, ਸਾਨੂੰ ਤਾਂ ਜਦੋਂ ਫੋਨ ਗਿਆ ਆ, ਅਸੀਂ ਉੱਥੇ ਉਧਰ ਨੂੰ ਜਾ ਰਹੇ ਸੀ, ਠੀਕ ਆ, ਉੱਥੇ ਜਦੋਂ ਪਹੁੰਚੇ ਆ।
ਸਰ ਕਿੰਨੇ ਵਜੇ ਸਰ ਕਿੰਨੇ ਵਜੇ?
ਹਾਂ, ਸਾਨੂੰ ਜਦੋਂ ਅਸੀਂ ਮੈਂ ਕਿਹਾ ਉਹੀ ਗੱਲ ਹੈ ਜੀ ਭਾਜੀ, ਜਦੋਂ ਸਾਨੂੰ ਫੋਨ ਆਇਆ ਅਸੀਂ ਉਦੋਂ ਹੀ ਉੱਥੇ ਆ ਗਏ।
ਰੋਡ ਬਲੌਕ
ਇੱਕ ਮਿੰਟ।
ਆ ਜਾਓ ਵੀਰ ਜੀ, ਆ ਜਾਓ।
ਉਹ ਸਾਨੂੰ ਪੁੱਛਣ ਤੁਸੀਂ ਮੌਕਾ ਨਹੀਂ ਦੇਣ ਦੇ, ਅਸੀਂ ਕੀ ਕਰਦੇ ਆ, ਸਾਨੂੰ ਗੱਲ ਤਾਂ ਕਰ ਲਾਂਗੇ।
ਨਹੀਂ, ਨਹੀਂ,
ਕਿ ਉਸਨੇ ਕਿਹਾ ਕਿ ਉਹਨੇ ਸ਼ਰਾਬ ਪੀਤੀ ਸੀ, ਉਹ ਗਲਤੀ ਹੋਈ ਹੈ ਇਸ ਚੀਜ਼ ਨੂੰ ਲੈ ਕੇ।
ਲੜਕੀ ਦਾ ਔਰ ਤੇ ਤੁਸੀਂ ਆਪ ਕਹਿ ਰਹੇ ਹੋ ਨਸ਼ਾ ਕੀਤਾ ਹੋਇਆ ਸੀ।
ਉਹ ਕਹਿੰਦਾ ਮੈਂ ਨਸ਼ੇ ਦੇ ਵਿੱਚ ਆ ਗਿਆ, ਇਹ ਤਾਂ ਮੈਨੂੰ ਨਹੀਂ ਪਤਾ ਲੱਗਾ ਵੀ ਮੈਂ
ਕੁੜੀ ਨਾਲ ਛੇੜਖਾਨੀ ਹੋਈ ਹੈ।
ਕਿਸ ਚੀਜ਼ ਦਾ ਨਸ਼ਾ ਕੀਤਾ ਜੀ?
ਉਹਨੂੰ ਪੁੱਛ ਲਓ। ਉਹ ਯਾਰ ਠਹਿਰੋ ਤੁਸੀਂ, ਸਾਨੂੰ ਇੱਕ ਮਿੰਟ ਠਹਿਰ ਲਓ।
ਚਲੋ ਯਾਰ, ਚਲੋ। ਕੀ ਹੈ
ਮਾਮਲਾ ਜੀ ਆਪਣੇ ਨਾ ਅਹ, ਇੱਕ, ਅਹ, ਆਪਣੇ ਨਾ ਰਾਜਕੁਮਾਰ ਨੇ ਤੇ ਇਹਦੀ ਘਰਵਾਲੀ ਨੇ ਇਹਨਾਂ ਦੱਸਿਆ ਵੀ ਸਾਡੀ ਲੜਕੀ ਪੜ੍ਹ ਕੇ ਆਉਂਦੀ ਸੀ, ਇੱਥੇ ਆਟੋ ਤੋਂ ਉਤਰੀ ਆ ਤੇ ਇਹ ਜਿਹੜਾ ਗੁਰਚਰਨ ਆ, ਇਹ ਕਹਿੰਦੇ ਸ਼ਰਾਬੀ ਹਾਲਤ 'ਚ ਇੱਥੇ ਘੁੰਮਦਾ ਸੀ ਤੇ ਇਹਨੇ ਲੜਕੀ ਦੇ ਮਗਰ ਤੁਰ ਪਿਆ ਉਹ ਉਹਨੂੰ ਕੋਈ ਚੰਗਾ ਮੰਦਾ ਕਿਹਾ ਇਹਨੇ।
ਜੀ। ਸਰ, ਉਹਨਾਂ ਦਾ ਕਹਿਣਾ ਕੁੜੀ ਦੇ ਨਾਲ ਛੇੜਖਾਨੀ ਵੀ ਕੀਤੀ ਗਈ ਹੈ, ਕੁੜੀ ਨਾਲ ਛੇੜਖਾਨੀ ਹੋਈ ਹੈ।
ਅੱਛਾ।
ਫੜਿਆ ਚੱਕ ਕੇ ਲੈ ਜਾਂਦਾ ਫਿਰ ਕਰਦੇ ਆਪਾਂ। ਆ ਕਿੱਥੇ ਦਾ ਰਹਿਣ ਇੱਕ ਮਿੰਟ ਭਾਜੀ, ਕਿੱਥੇ ਦਾ ਰਹਿਣ ਵਾਲਾ?
ਇਹ ਕਹਿੰਦਾ ਮੈਂ ਯੂਪੀ ਦਾ ਰਹਿਣ ਵਾਲਾ ਆ ਤੇ ਇੱਧਰ ਮੱਥਾ ਟੇਕਣ ਆਇਆ ਸੀ ਦਰਬਾਰ ਸਾਹਿਬ ਤੋਂ, ਉਸ ਤੋਂ ਬਾਅਦ ਮੈਂ ਘੁੰਮਦਾ ਫਿਰਦਾ।
ਕੀ ਇਹਨੇ ਨਿਆ- ਨਿਹੰਗ ਨਿਹੰਗਾ ਵਾਲੇ ਕੱਪੜੇ ਪਾਏ ਹੋਏ ਆ?
ਆਹ ਕੱਪੜੇ ਨਿਹੰਗਾਂ ਵਾਲੇ ਪਾਏ ਹੋਏ, ਬਾਣਾ ਪਾਇਆ ਹੋਇਆ ਇਹਨੇ।
ਤੇ ਇਹਨੇ ਨਸ਼ਾ ਕਿਹਦਾ ਕੀਤਾ?
ਨਸ਼ਾ ਉਹ ਕਹਿੰਦਾ ਮੈਂ ਡਰਿੰਕ ਕੀਤੀ ਆ।
ਇਹ ਦੋ ਤਿੰਨ ਲੇਡੀਜ਼ ਇਹ ਵੀ ਕਹਿ ਰਹੀਆਂ ਪਿੱਛੇ ਆਦਮਪੁਰ ਦੇ ਵਿੱਚ ਵੀ ਲੜਕੀ ਦੇ ਨਾਲ ਛੇੜਖਾਨੀ ਕਰਕੇ ਆਇਆ।
ਇਹਦੇ ਬਾਰੇ ਨਹੀਂ ਉਹ ਦੱਸਿਆ, ਉਹ ਕਹਿੰਦਾ ਨਹੀਂ ਮੈਂ ਉਧਰ ਨਹੀਂ ਗਿਆ।
ਸਰ, ਇਹ ਪਿਛਲੇ ਚਾਰ ਘੰਟਿਆਂ ਦਾ ਕਿਹੜਾ ਮਾਮਲਾ ਹੈ, ਪੁਲਿਸ ਹੁਣ ਆਂਦੀ ਪਈ ਹੈ, ਉੱਤੋਂ ਉਹਨਾਂ ਦੇ ਮਾਪਿਓ ਨਾਲ ਤੁਸੀਂ ਕਹਿ ਰਹੇ ਹੋ ਕਿਹੜਾ ਹਾਂ ਵੀ ਲੜਕੀ ਨੂੰ ਤੁਸੀਂ ਤੁਸੀਂ ਇਹਨਾਂ ਨੂੰ ਕੁੱਟਿਆ ਕਿਉਂ, ਜਿਸ ਦੇ ਵਿੱਚ ਕਿਸੇ ਮਾਪਿਓ ਦੀ ਕੁੜੀ ਨੂੰ ਛੇੜੋਗੇ ਤੇ ਉਸ ਤੇ ਕੀ
ਉਹ ਯਾਰ ਮਤਲਬ ਕਹਿਣ ਦਾ ਵੀ ਇੰਨਾ ਵੀ ਨਾ ਉਹ ਦੇਖੋ ਨਾ ਜ਼ਖਮੀ ਜ਼ਿਆਦਾ ਹੋਇਆ ਪਿਆ ਆ, ਕੋਈ ਸੱਟ ਪੇਟ।
ਤੁਸੀਂ ਚਾਰ ਘੰਟੇ ਤੁਸੀਂ ਆਪ ਲੇਟ
ਚਾਰ ਘੰਟੇ ਅਸੀਂ ਲੇਟ ਆ। ਮੇਰੀ ਗੱਲ ਤੋਂ ਸਾਡੇ ਕੋਲ ਪਹਿਲਾਂ ਹੋਰ ਕੰਪਲੇਂਟ ਸੀ, ਅਸੀਂ ਉਧਰ ਗਏ ਸੀਗੇ, ਠੀਕ ਨਹੀਂ?
ਪਬਲਿਕ 'ਚ ਹੋਈ ਹੈ ਤਾਂ ਲੇਟ।
ਚਲੋ ਕੋਈ ਅਸੀਂ ਕੰਪਲੇਂਟ
ਤੁਹਾਡੇ ਵੱਲੋਂ ਕੀ ਨੈਕਸਟ ਕੀ ਕੀਤਾ ਹੈ?
ਕੀ ਕਰ
ਅਸੀਂ ਹੁਣ
ਚਾਰ ਘੰਟੇ ਸਰ ਆਪਾਂ ਕੀ ਕਰਦੇ ਰਹੇ ਜੀ?
ਉਹ ਚਾਰ ਘੰਟੇ ਯਾਰ ਇਹੀ ਕੰਪਲੇਂਟ ਸੀ, ਸਾਡੇ ਕੋਲ ਹੋਰ ਵੀ ਕੰਪਲੇਂਟ ਸੀ, ਅਸੀਂ ਉਧਰ ਗਏ ਸੀ, ਉੱਥੇ ਵੀ ਲੜਾਈ ਝਗੜਾ ਹੋਇਆ ਸੀ।
ਡਿਊਟੀ ਅਫਸਰ ਆਈ ਥਾਣੇ 'ਚ?
ਉਹ ਥਾਣਿਓਂ ਨਹੀਂ ਵੀਰੇ, ਅਸੀਂ ਇੱਕ ਸੌ ਬਾਰਾਂ ਤੇ ਆਏ ਗਏ ਸੀਗੇ।
ਇੱਕ ਸੌ ਬਾਰਾਂ ਤੇ ਆਏ।
ਸਰ, ਹੁਣ ਕਾਰਵਾਈ ਕੀਤੀ ਜਾ ਰਹੀ ਹੈ।
ਹੁਣ ਆਪਾਂ ਇਹਨੂੰ ਅਹ, ਥਾਣਿਓਂ ਬੁਲਾਉਂਦੇ ਆ ਆਈਓ ਨੂੰ, ਠੀਕ ਹੈ ਨਾ? ਉਹ ਆਪੇ ਮਾਮਲਾ ਉਹਨਾਂ ਦੇ ਧਿਆਨ ਚ ਲਿਆ ਦਾਂਗੇ।
ਠੀਕ ਹੈ, ਚਲੋ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ, ਪੱਚੀ ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ, ਸੰਪਰਕ ਕਰੋ ਸਤਾਸੀ ਦੋ ਪੰਜਾਹ ਚਾਲੀ ਛੇ ਅਠਵੰਜਾ, eight seven two five zero four zero six five eight.